ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰ ਗੁਰਮਤਿ ਬਾਰੇ ਵਿਚਾਰ ਕਰਨੀ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਬੜੇ ਹੀ ਭਾਗਾਂ ਨਾਲ ਸਾਨੂੰ ਮਨੁੱਖੀ ਜਾਮਾ ਮਿਲਿਆ ਹੈ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਗੁਰਬਾਣੀ ਗੁਰੂ ਫਰਮਾਨ ਕਰਦੇ ਹਨ, ਚੁਰਾਸੀ ਲੱਖ ਜੂਨ ਉਪਾਈ, ਮਾਨੁਖ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੇ, ਆਏ ਜਾਏ ਦੁੱਖ ਪਾਇੰਦਾ। ਗੁਰਮੁਖ ਪਿਆਰਿਓ, ਅਸੀਂ ਸੰਗਤ ਕਰਦੇ ਹਾਂ, ਜਿਸ ਤਰ੍ਹਾਂ ਸਾਡਾ ਮਨ ਭਾਉਂਦਾ ਹੈ ਅਸੀਂ ਗੁਰਬਾਣੀ ਵੀ ਪੜ੍ਹਦੇ ਹਾਂ, ਪਰ ਗੁਰਬਾਣੀ ਦੱਸਦੀ ਹੈ, ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ, ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕਈ ਧੋਏ। ਹੁਣ ਮੈਲ ਕਿਹਨੂੰ ਲੱਗੀ ਹੈ? ਮੈਲ ਲੱਗੀ ਹੈ ਸਾਡੇ ਮਨ ਨੂੰ। ਤੇ ਕਿਹੜੀ ਮੈਲ ਲੱਗੀ ਹੈ? ਵਿਚਾਰਾਂ ਦੀ। ਵਿਚਾਰ ਲੈ ਲੈ ਕੇ ਸਾਡਾ ਮਨ ਮੈਲਾ ਹੋ ਗਿਆ ਹੈ। ਤੇ ਗੁਰਬਾਣੀ ਗੁਰੂ ਸਾਨੂੰ ਫਿਰ ਦੱਸਦੇ ਹਨ, ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਵਿਰਲਾ ਬੁਝੇ ਕੋਏ। ਤੇ ਹੁਣ ਜਿਨ੍ਹਾਂ ਵਿਰਲੇ ਵਿਰਲੇ ਗੁਰਮੁਖਾਂ ਨੇ, ਭਗਤਾਂ ਨੇ ਬੁੱਝਿਆ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੁਆਰਾ ਸਾਨੂੰ ਮਾਰਗ ਦਰਸ਼ਨ ਕਰ ਰਹੇ ਹਨ। ਕਿਸ ਤਰ੍ਹਾਂ ਅਸੀਂ ਸਾਡੀ ਟੁੱਟੀ ਤੇ ਕਿਸ ਤਰ੍ਹਾਂ ਸਾਡੀ ਗੰਢੀ ਜਾਣੀ ਹੈ, ਕਿਸ ਤਰ੍ਹਾਂ ਅਸੀਂ ਪ੍ਰਭੂ ਤੋਂ ਵਿਛੜੇ ਹਾਂ, ਕਿਨ ਵਿਧ ਵਿਛੜੇ ਕਿਨ ਵਿਧ ਮਿਲੀਏ, ਇਹ ਵਿਧ ਕੌਣ ਪ੍ਰਗਟਾਏ ਜੀਓ। ਫਿਰ ਗੁਰਬਾਣੀ ਸਾਨੂੰ ਜਵਾਬ ਦੇ ਰਹੀ ਹੈ, ਦੇਖ ਮਨਮੁਖ ਵਿਛੜੇ ਗੁਰਮੁਖ ਮਿਲੀਏ, ਗੁਰਮੁਖ ਵਿਦ ਪ੍ਰਗਟਾਏ ਜੀਓ। ਹੁਣ ਜਿਹੜਾ ਆਪ ਉਸ ਅਦ੍ਰਿਸ਼ਟ ਪਰਮਾਤਮਾ ਨੂੰ ਮਿਲਣਾ ਹੈ, ਤੇ ਕਹਿੰਦੇ ਨੇ ਅਦ੍ਰਿਸ਼ਟ ਨੂੰ ਮਿਲਣ ਦਾ ਤਰੀਕਾ ਹੈ, ਅਦ੍ਰਿਸ਼ਟ ਚੀਜ਼ ਨਾਲ ਹੀ ਮਿਲਿਆ ਜਾ ਸਕਦਾ ਹੈ। ਜਿਸ ਤਰ੍ਹਾਂ ਸਾਡਾ ਇਸ ਸਰੀਰ ਦਾ ਸੰਜੋਗ ਕੀਤਾ ਹੈ ਪਵਨ ਦੇ ਨਾਲ, ਪਵਨ ਗੁਰੂ ਪਾਣੀ ਪਿਤਾ, ਤੇ ਪਵਨ ਦੁਆਰਾ ਹੀ ਸਾਡਾ ਇਹ ਸਰੀਰ ਚੱਲ ਰਿਹਾ ਹੈ। ਉਸ ਤਰ੍ਹਾਂ ਹੀ ਸਾਡਾ ਤਨ ਜੋ ਹੈ ਪਵਨ ਦੁਆਰਾ ਚੱਲ ਰਿਹਾ ਹੈ, ਤੇ ਜਿਹੜਾ ਮਨ ਹੈ, ਮਨ ਸਾਡਾ ਨਾਮ ਦੇ ਨਾਲ ਚੱਲਦਾ ਹੈ। ਸਰੀਰ ਦੀ ਗੁਰਬਾਣੀ ਦੱਸਿਆ, ਪਵਨ ਪਰੋਇਆ ਸਗਲ ਆਕਾਰਾ, ਪਵਨ ਪਰੋਇਓ ਸਗਲ ਆਕਾਰਾ। ਤੇ ਉਸ ਤਰ੍ਹਾਂ ਹੀ ਮਨ, ਜਿਹਨੂੰ ਅਸੀਂ ਮਨ ਕਹਿੰਦੇ ਹਾਂ, ਮਨ ਨੂੰ ਨਾਮ ਦੇ ਵਿੱਚ ਪਰੋਇਆ ਹੈ। ਮਨ ਕਿਹਦੇ ਸਹਾਰੇ ਹੈ? ਨਾਮ ਦੇ ਸਹਾਰੇ। ਪਰ ਮਾਲਕ ਨੇ ਐਸੇ ਖੇਲ ਰਚਾਇਆ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ, ਆਪੇ ਫਰਕ ਕਰੇ ਵੇਖ ਵਿਕਸੇ, ਸਭ ਇਸ ਦੇਹੀ ਮਾਹਾ ਹੈ। ਵਾਜੇ ਪਵਨ, ਭਾਵ ਸਾਡੇ ਸਵਾਸ ਆ ਰਹੇ ਹਨ ਪੌਣ ਵਿੱਚ ਮਿਲ ਕੇ, ਪੌਣ ਚਾਰੀ ਹੈ ਤੇ ਅਸੀਂ ਆਦਮੀ ਹਾਂ, ਨਹੀਂ ਤੇ ਮਿੱਟੀ ਦੀ ਢੇਰੀ। ਹਮ ਆਦਮੀ ਹਾਂ ਇੱਕਦਮੀ, ਭਾਵ ਸਵਾਸ ਆ ਰਹੇ ਨੇ ਤੇ ਅਸੀਂ ਜਿੰਦਾ ਹਾਂ, ਨਹੀਂ ਤੇ ਅਸੀਂ ਮਿੱਟੀ ਦੀ ਢੇਰੀ। ਤੇ ਹੁਣ ਅਸੀਂ ਅਦ੍ਰਿਸ਼ਟ ਨਿਰੰਕਾਰ ਨੂੰ ਮਿਲਣਾ ਹੈ, ਤੇ ਨਿਰੰਕਾਰ ਨੂੰ ਮਿਲਣਾ ਹੈ, ਉਹ ਗੁਰਬਾਣੀ ਸਾਨੂੰ ਦੱਸ ਰਹੇ ਹਨ। ਮਨ ਮੈਲਾ ਹੋ ਗਿਆ ਹੈ, ਇਸ ਕਰਕੇ ਵਿਛੜ ਗਿਆ ਹੈ। ਤੇ ਹੁਣ ਕਹਿੰਦੇ ਨੇ ਗੁਰੂ ਮਾਲਕ ਸਾਨੂੰ ਕਹਿ ਰਿਹਾ ਹੈ ਕਿ ਮਨ ਪਰਦੇਸੀ ਪਿਆਰੇ ਆਓ ਘਰੇ। ਬਾਰ-ਬਾਰ ਰੋਜ਼ ਦੇ ਰੋਜ਼ ਖੇਲ ਹੋ ਰਿਹਾ ਹੈ, ਮਨ ਪਰਦੇਸੀ ਪਿਆਰੇ ਆਓ ਘਰੇ। ਪਰ ਮਨ ਇਤਨਾ ਆਕੀ ਹੋ ਗਿਆ ਹੈ, ਇਤਨਾ ਆਕੀ ਹੋ ਗਿਆ, ਕਈ ਯੁੱਗ ਹੋ ਗਏ ਨੇ, ਬਾਰ-ਬਾਰ ਜਨਮ ਮਰਨ ਦੇ ਵਿੱਚ ਪੈ ਰਿਹਾ ਹੈ, ਬਾਰ-ਬਾਰ ਕਈ ਜਨਮ ਕਈ ਜਨਮ ਹੋ ਗਏ ਨੇ ਉਸ ਮਨ ਨੂੰ ਭਟਕਦਿਆਂ ਨੂੰ। ਤੇ ਹੁਣ ਸਾਨੂੰ ਜੁਗਤੀ ਦੱਸ ਰਹੇ ਨੇ ਕਲਯੁਗ ਵਿੱਚ, ਕਹਿੰਦੇ ਗੁਰੂ ਨਾਨਕ ਦੇਵ ਜੀ ਭੇਦ ਦੇ ਰਹੇ ਨੇ ਕਿ ਸਾਡਾ ਮਨ ਜਿਹੜਾ ਹੈ ਮੈਲਾ ਹੋ ਗਿਆ ਹੈ, ਉਹਨੂੰ ਕਿਸ ਤਰ੍ਹਾਂ ਧੋਣਾ ਹੈ। ਜਿਸ ਤਰ੍ਹਾਂ ਜਪਜੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਪਾਣੀ ਹੈਗਾ ਨਾ, ਪਾਣੀ ਵੀ ਨਜ਼ਰ ਆਉਂਦਾ ਹੈ, ਸਾਬਣ ਵੀ ਨਜ਼ਰ ਆਉਂਦਾ ਹੈ, ਤੇ ਮੈਲ ਵੀ ਸਾਨੂੰ ਨਜ਼ਰ ਆਉਂਦੀ ਹੈ। ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਦੇ ਸਾਬੁਨ ਲਈਏ ਉਹ, ਦੇ ਸਾਬੁਨ ਲਈਏ ਉਹ ਧੋ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਹੁਣ ਮਨ ਕੱਪੜਾ ਮੈਲਾ ਹੋ ਗਿਆ ਤੇ ਉਹ ਸਾਬੁਨ ਦੇ ਨਾਲ ਪਾਣੀ ਪਾ ਕੇ ਅਸੀਂ ਧੋ ਲੈਂਦੇ ਹਾਂ। ਤੇ ਹੁਣ ਜਿਹੜਾ ਸਾਡਾ ਮਨ ਮੈਲਾ ਹੈ, ਕਹਿੰਦੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਹੁਣ ਨਾਮ ਦਾ ਸਾਨੂੰ ਭੇਦ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਭੇਦ ਦੇ ਰਹੀ ਹੈ। ਹੁਣ ਅਸੀਂ ਵਿਚਾਰ ਕਰ ਰਹੇ ਹਾਂ ਕਿ ਕਈ ਜਨਮ ਦੀ ਹਮੇ ਵਿਚਾਰ ਕੀਤੀ ਸੀ। ਗੁਰਬਾਣੀ ਵਿੱਚ ਅਸੀਂ ਆਸਾ ਦੀ ਵਾਰ 'ਚ ਰੋਜ਼ ਪੜ੍ਹਦੇ ਹਾਂ, ਨਦਰ ਕਰੇ ਜੇ ਆਪਣੀ ਮਾਲਕ, ਕਹਿੰਦੇ ਜੇ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰੂ ਪਾਇਆ। ਜੇ ਉਹ ਮਾਲਕ ਕਿਰਪਾ ਕਰਦੇ, ਆਪਣੀ ਦਿਵ ਦ੍ਰਿਸ਼ਟੀ ਪਾ ਦੇਵੇ, ਆਪਣੀ ਦ੍ਰਿਸ਼ਟੀ ਪਾ ਦੇਵੇ, ਤੇ ਸਾਨੂੰ ਉਹ ਮਾਲਕ ਦਾ ਭੇਦ ਆ ਜਾਏਗਾ। ਨਜ਼ਰ ਕਰੀਏ ਜੇ ਆਪਣੀ ਤਾਂ ਨਦਰੀ ਸਤਿਗੁਰੂ ਪਾਇਆ। ਫਿਰ ਅੱਗੇ ਕਹਿੰਦੇ, ਇਹ ਜੀਉ ਮਨ, ਇਹ ਜੀਉ ਬਹੁਤੇ ਜਨਮ ਭਰਮਿਆ। ਅਗਰ ਨਜ਼ਰੀ ਹੋ ਗਈ, ਉਹਦੀ ਨਜ਼ਰ ਪੈ ਗਈ, ਤੇ ਇਹ ਜੀਉ ਬਹੁਤੇ ਜਨਮ ਭਰਮਿਆ, ਤਾਂ ਸਤਿਗੁਰੂ ਸ਼ਬਦ ਸੁਣਾਇਆ। ਤੇ ਹੁਣ ਗੁਰਬਾਣੀ ਦੇ ਸਾਨੂੰ ਸਮਝਾ ਰਹੀ ਹੈ, ਮਨ ਪਰਦੇਸੀ ਪਿਆਰੇ ਆਓ ਘਰੇ, ਮਨ ਪਰਦੇਸੀ ਪਿਆਰੇ ਆਓ ਘਰੇ। ਤੇ ਹੁਣ ਕਹਿੰਦੇ ਹੁਣ ਕਹਿੰਦੇ ਉਹ ਪੁੱਛ ਲਓ ਉਹ ਭਗਤਾਂ ਕੋਲੋਂ, ਗੁਰੂਆਂ ਕੋਲੋਂ, ਤੇ ਉਹ ਕਹਿੰਦੇ ਨੇ ਆਓ। ਜਪਜੀ ਸਾਹਿਬ ਦੀ ਬਾਣੀ ਵਿੱਚ ਸਾਨੂੰ ਦੱਸਿਆ ਹੈ ਜਪ ਜਪ, ਤੇ ਅਸੀਂ ਸਤਿਕਾਰ ਵਜੋਂ ਕਹਿੰਦੇ ਜਪਜੀ ਸਾਹਿਬ ਸਤਿਕਾਰ ਵਜੋਂ, ਪਰ ਉੱਥੇ ਉਹਨਾਂ ਨੇ ਸਾਨੂੰ ਪਹਿਲੇ ਕਹਿਤਾ ਕਿ ਜਪੋ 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 ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਹਿੰਦੇ ਬਾਅਦ ਚੋਂ ਪੜ੍ਹ ਲੈਣਾ, ਪਹਿਲੇ ਜਪ ਲਓ, ਸਿਮਰਨ ਕਰ ਲਓ ਉਹਦਾ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾਂ ਜਿਉ ਖੇਤੀ ਜਾਏ। ਤੇ ਧੰਨ ਧੰਨ ਸ਼੍ਰੀ ਗੁਰੂ ਗੁਰੂ ਰਾਮਦਾਸ ਜੀ ਕਹਿ ਰਹੇ ਹਨ, ਗੁਰੂ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਭਲਕੇ ਉਠ ਹਰ ਨਾਮ ਧਿਆਏ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਕਿਹੜਾ ਅੰਮ੍ਰਿਤਸਰ? ਅੰਦਰ ਜਿਹੜਾ ਸਾਡੇ ਹੈਗਾ ਇਸ ਕਾਇਆ ਦੇ ਅੰਦਰ, ਇਸ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ ਸਭ ਉਪਤ ਜਿਤ ਸੰਸਾਰਾ। ਤੇ ਇਸ ਕਾਇਆ ਦੇ ਅੰਦਰ ਸਾਡਾ ਜੋ ਹੈ ਅੰਮ੍ਰਿਤਸਰ, ਸਤਿਗੁਰੂ ਸਤਵਾਦੀ ਜਿਤ ਨਾਤੇ ਕਉਆ ਹੰਸ ਹੋਏ। ਤੇ ਜਦੋਂ ਅਸੀਂ ਕਹਿੰਦੇ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਹੁਣ ਕਹਿੰਦੇ ਸਾਨੂੰ ਸਵਾਸ ਗਰਾਸ ਸਿਮਰਨ ਦੇ ਬਾਰੇ ਦੱਸਿਆ ਹੈ ਸਾਨੂੰ ਗੁਰਬਾਣੀ 'ਚ। ਅਸੀਂ ਖੋਜ ਕੇ ਪੜ੍ਹਨੀ ਹੈ ਗੁਰਬਾਣੀ, ਇਸ ਤਰ੍ਹਾਂ ਨਹੀਂ ਪੜ੍ਹਨ ਨਾਲ ਨਹੀਂ ਗੱਲ ਬਣੇਗੀ ਜਦ ਤੱਕ ਅਸੀਂ ਅਭਿਆਸ ਨਹੀਂ ਕਰਾਂਗੇ। ਹਾਂ, ਕਹਿੰਦੇ ਇੱਥੇ ਨਾ ਇੱਕ ਗੱਲ ਯਾਦ ਰੱਖਣੀ ਹੈ, ਜਿੰਨੇ ਮੰਨ ਲਈ, ਜਿੰਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਲਈ ਤੇ ਉਹ ਉਹਨਾਂ ਵਰਗਾ ਹੀ ਹੋ ਗਿਆ, ਤੇ ਜਿਹਨੇ ਨਹੀਂ ਮੰਨੀ ਤੇ ਉਹ ਆਵਾਗਮਨ ਦੇ ਚੱਕਰ 'ਚ ਪਿਆ ਰਿਹਾ, ਉਹ ਕਿੰਤੂ ਪਰੰਤੂ ਕਰਦਾ ਰਿਹਾ। ਤੇ ਜਿਸ ਤਰ੍ਹਾਂ ਅਸੀਂ ਸਾਨੂੰ ਗੁਰਬਾਣੀ ਗੁਰੂ ਸਮਝਾ ਰਹੇ ਹਨ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਭਾਵ ਮਨ ਸਾਡਾ ਸੁੱਤਾ ਪਿਆ ਹੈ। ਇਹ ਪੰਜੇ ਖੇਲ ਰਚਾ ਰਹੇ ਨੇ, ਜੋ ਖੇਲ ਰਚਾ ਰਹੇ ਨੇ ਨਾ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ।
ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਇਹਨਾਂ ਨੇ ਮਨ ਨੂੰ, ਪੰਜਾਂ ਨੇ ਮਨ ਨੂੰ ਸਵਾ ਦਿੱਤਾ ਹੈ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁਤਿਆ ਰੈਨ ਵਿਹਾਨੀ। ਤੇ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਭਾਵ ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਉਹਦੀ ਜੋ ਆਵਾਜ਼ ਹੈ, ਜਿਹਨੂੰ ਨਾਮ ਕਿਹਾ ਹੈ, ਸਹਿਜ ਧੁਨ ਕਿਹਾ ਹੈ, ਕਿੰਕਰੀ ਸ਼ਬਦ ਕਿਹਾ ਹੈ, ਉਹ ਕਹਿੰਦੇ ਬਿਨ ਨਾਵੇਂ ਨਾਹੀ ਕੋ ਥਾਉ। ਉਹ ਮਾਲਕ ਆਪ ਕਰ ਰਿਹਾ ਹੈ, ਜਿਹਨੂੰ ਕਹਿੰਦੇ ਨੇ akath katha. Akath katha ਉਹ ਮਾਲਕ ਕਰਦਾ ਹੈ akath katha. ਉਹਦੇ ਬਾਰੇ ਭਗਤਾਂ ਨੇ ਸਮਝਾਇਆ ਹੈ ਕਿ ਅਸੀਂ ਇਸ ਤਰ੍ਹਾਂ ਉਹ ਕਥਾ ਸੁਣੀਏ। ਸ਼ਬਦ ਸਤ ਸਤ ਪ੍ਰਭ ਬਕਤਾ, ਕਹਿੰਦੇ ਕਿਸ ਤਰ੍ਹਾਂ? ਸੁਰਤ ਸਤ ਸਤ ਜਸ ਸੁਨਤਾ। ਸੁਰਤ ਦੁਆਰਾ ਜਦੋਂ ਅਸੀਂ ਸਿਮਰਨ ਕਰਾਂਗੇ, ਸਵਾਸ ਗਰਾਸ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਉਹ ਸਿੱਖ ਮਾਲਕ ਨੂੰ ਚੰਗਾ ਲੱਗਦਾ ਹੈ, ਉਹ ਉਹਨੂੰ ਭਾਉਂਦਾ ਹੈ। ਫਿਰ ਉਹਨੂੰ ਆਪ ਤਾਂ ਸਤਿਗੁਰੂ ਸ਼ਬਦ ਸੁਣਾਇਆ, ਫਿਰ ਉਹਨੂੰ ਉਹ ਸ਼ਬਦ ਸੁਣਾਉਂਦਾ ਹੈ। ਜਦੋਂ ਅਸੀਂ ਸਵਾਸ ਗਰਾਸ ਸਿਮਰਨ ਕਰਦੇ ਹਾਂ ਤੇ ਅਸੀਂ ਉਸ ਮਾਲਕ ਅੱਗੇ ਬੇਨਤੀ ਕਰਨੀ ਹੈ, ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੇ ਕਾ ਚਾਓ। ਜੇ ਸਾਨੂੰ ਪਰਮਾਤਮਾ ਨਾਲ ਮਿਲਣ ਦਾ ਚਾਅ ਹੈ, ਚਾਅ ਤੇ ਉਹ ਮਾਲਕ ਨੇ ਆਪ ਹੀ ਪਾਣਾ ਹੈ। ਹੁਣ ਅਸੀਂ ਗੁਰਬਾਣੀ ਪੜ੍ਹ ਰਹੇ ਹਾਂ ਤੇ ਗੁਰਬਾਣੀ ਸਾਨੂੰ ਮਾਲਕ ਦਰਸ਼ਨ ਕਰ ਰਹੀ ਹੈ, ਪਰ ਮਨ ਸਾਡਾ ਜਿਹੜਾ ਹੈ ਸੁੱਤਾ ਪਿਆ ਹੈ। ਤੇ ਇਹ ਜਾਗੇਗਾ ਕਿਸ ਤਰ੍ਹਾਂ? ਸਿਮਰਨ ਕਰਕੇ। ਬਾਰ-ਬਾਰ ਇਹੋ ਹੀ ਬੇਨਤੀ ਕਰਦੀ ਹੈ ਗੁਰਬਾਣੀ ਗੁਰੂ ਸਾਨੂੰ ਕਿ ਤੁਸੀਂ ਜਪੋ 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 ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਇਹ ਕਰਨੀ। ਕਈ ਥਾਵਾਂ ਤੇ ਸੰਬੋਧਨ ਕਰੀ ਹੈ। ਗੁਰੂ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ। ਉਹਨਾਂ ਨੇ ਆਪਣੇ ਹਿਰਦੇ ਰੂਪੀ ਘਰ ਵਿੱਚ ਉਸ ਮਾਲਕ ਨੂੰ ਜਪ ਜਪ ਕੇ, ਸੇਵਾ ਕਰਕੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਉਸ ਹਰੀ ਪ੍ਰਭੂ ਨੂੰ ਵਸਾਇਆ। ਤੇ ਅਸੀਂ ਵੀ ਮਾਲਕ ਅੱਗੇ ਮਿੰਨਤ ਤੇ ਜੋਦੜੀ ਕਰਨੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਸਿਮਰਨ ਕਰਨਾ ਹੈ। ਸਿਮਰਨ ਕਰਕੇ ਸਵਾਸ ਜਮ੍ਹਾਂ ਕਰਵਾਉਣੇ ਹਨ। ਸਵਾਸ ਜਮ੍ਹਾਂ ਹੋਣਗੇ, ਉਹਦੇ ਬਦਲੇ ਹੀ ਸਾਨੂੰ ਨਾਮ ਦਾ ਖਜ਼ਾਨਾ ਮਿਲਣਾ ਹੈ। ਨਾਮ ਤੇ ਸਭ ਜਗ੍ਹਾ ਹੈ। ਕਹਿੰਦੇ ਬਿਨਾਂ ਨਾਮ ਤੋਂ ਹੁਣ ਇਹ ਖੰਡ ਬ੍ਰਹਮੰਡ ਜੋ ਹੈ, ਕਹਿੰਦੇ ਕਿਹਦੇ ਸਹਾਰੇ ਹੈ? ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ।
ਤੇ ਹੁਣ ਸਿਮਰਤ ਵੇਦ ਨਾਮ ਦੀ ਗੱਲ ਕਰ ਰਹੇ ਨੇ। ਨਾਮ ਦੀ ਗੱਲ ਕਰਕੇ ਹੀ ਉਹ ਜੋ ਸਾਨੂੰ ਸਮਝਾ ਰਹੇ ਹਨ ਕਿ ਤੁਸੀਂ ਉਹ ਨਾਮ ਤੱਕ ਪਹੁੰਚੋ, ਨਾਮ ਤੋਂ ਤੁਹਾਡੀ ਨਾਮ ਦੇ ਨਾਲ ਟੁੱਟੀ ਹੋਈ ਹੈ। ਟੂਟੀ ਗਾਂਢਨਹਾਰ ਗੋਪਾਲ। ਤੇ ਜਿਨ੍ਹਾਂ ਨੇ ਮਿਲ ਜਾਣਦੇ ਨੇ ਉਹ ਕਹਿੰਦੇ ਜਪੋ, ਜਪ ਜਪ ਕੇ ਸਾਧੂ ਸੰਤਾਂ ਦੀ ਸੰਗਤ ਕਰੋ, ਉਹ ਤੁਹਾਨੂੰ ਜਪਾਨ ਜਪਾਣਗੇ, ਤੁਹਾਨੂੰ ਜਪਣ ਦਾ ਤਰੀਕਾ ਦੱਸਣਗੇ। ਫਿਰ ਤੁਹਾਡੇ ਮਨ ਦੀ ਜਦੋਂ ਮੈਲ ਉਤਰ ਗਈ ਤੇ ਉਹ ਮਾਲਕ ਤੁਹਾਡੇ ਤੇ ਪ੍ਰਸੰਨ ਹੋਏਗਾ। ਫਿਰ ਤੁਸੀਂ ਕਹੋਗੇ ਹਾਂ, ਹੁਣ ਮੇਰੇ ਹਿਰਦੇ ਰੂਪੀ ਘਰ ਵਿੱਚ ਉਹ ਮਾਲਕ ਪ੍ਰਗਟ ਹੋ ਗਿਆ ਹੈ। ਫਿਰ ਅਸੀਂ ਕਵਾਂਗੇ ਧੰਨ ਧੰਨ ਹਮਾਰੇ ਭਾਗ, ਘਰ ਆਇਆ ਫਿਰ ਮੇਰਾ। ਕਿਹੜੇ ਘਰ ਵਿੱਚ? ਇਸ ਹਿਰਦੇ ਰੂਪੀ ਘਰ ਵਿੱਚ। ਤੇ ਫਿਰ ਇੱਕ ਵਾਰੀ ਬੇਨਤੀ ਹੈ, ਦੇਖੋ ਜਿਨ੍ਹਾਂ ਨੇ ਗੱਲ ਨੂੰ ਮੰਨਣਾ ਹੈ ਤੇ ਮਨਾਣਾ ਕਿਹਨੇ ਹੈ? ਮਾਲਕ ਨੇ। ਉਹਦੀ ਜੇ ਨਜ਼ਰ ਹੋ ਗਈ, ਨਜ਼ਰ ਕਰੇ ਜੇ ਆਪਣੀ ਤਾਂ ਨਜ਼ਰੀ ਸਤਿਗੁਰੂ ਪਾਇਆ। ਜੇ ਉਹ ਕਿਰਪਾ ਕਰ ਦੇ ਤੇ ਉਹ ਆਪਣੇ ਤੇ ਨਾਮ ਪ੍ਰਗਟ ਕਰ ਦੇਗਾ। ਨਾਮ ਪ੍ਰਗਟ ਹੋ ਗਿਆ ਤੇ ਉਹ ਨਾਮ ਦੇ ਸਹਾਰੇ ਹੀ ਅਸੀਂ ਉਸ ਮਾਲਕ ਨੂੰ, ਨਿਰੰਕਾਰ ਨੂੰ ਮਿਲ ਸਕਦੇ ਹਾਂ। ਨਿਰੰਕਾਰ ਕੀ? ਜਿਹੜਾ ਆਕਾਰ ਤੋਂ ਰਹਿਤ ਹੈ, ਜਿਹਨੂੰ ਅਸੀਂ ਰੋਜ਼ ਪੜ੍ਹਦੇ ਹਾਂ ਜਾਪ ਸਾਹਿਬ 'ਚ, ਰੋਜ਼ ਪੜ੍ਹਦੇ ਹਾਂ ਜਾਪ ਸਾਹਿਬ 'ਚ, ਪ੍ਰਕਾਸ਼ ਰੂਪ ਪਰਮਾਤਮਾ ਹੈ, ਸਾਰੇ ਜੱਗ ਵਿੱਚ ਉਹ ਛਾਇਆ ਹੈ ਪ੍ਰਕਾਸ਼ ਰੂਪ ਪਰਮਾਤਮਾ। ਤੇ ਉਸ ਪ੍ਰਕਾਸ਼ ਰੂਪ ਪਰਮਾਤਮਾ ਨੂੰ ਅਸੀਂ ਮਿਲਣਾ ਹੈ, ਜਿਹਦਾ ਕੋਈ ਆਕਾਰ ਨਹੀਂ ਹੈ। ਆਕਾਰ ਵਿੱਚ ਇਹ ਕੀ ਹੈ? ਨਿਰੰਕਾਰ ਆਕਾਰ ਹੈ ਆਪੇ। ਜੋ ਅਸੀਂ ਚੱਲ ਰਹੇ ਹਾਂ, ਬੋਲ ਰਹੇ ਹਾਂ, ਤੁਰ ਫਿਰ ਰਹੇ ਹਾਂ, ਕਰਮ ਕਰ ਰਹੇ ਹਾਂ, ਇਹ ਸਾਰਾ ਕੌਣ ਹੈ? ਇਹ ਨਿਰੰਕਾਰ ਦਾ ਹੀ ਆਕਾਰ ਹੈ। ਗੁਰਮੁਖ ਪਿਆਰਿਓ, ਜੋ ਦਿਸੇ ਸੋ ਤੇਰਾ ਰੂਪ। ਹਾਂ, ਇਹ ਕਿ ਜਿਹਨੂੰ ਜਿਹਨੂੰ ਮਾਲਕ ਨੇ ਜਿਹਦੇ ਜਿਹਦੇ ਹਿਸਾਬ ਨਾਲ, ਉਹਦੇ ਕਰਮਾਂ ਦੇ ਹਿਸਾਬ ਨਾਲ ਉਹਨੂੰ ਕਿੱਥੇ ਬਿਠਾਇਆ ਹੈ। ਕਿਸੇ ਨੂੰ ਉਹਦੇ ਕਰਮਾਂ ਦੇ, ਪਿਛਲੇ ਜਨਮਾਂ ਦੇ ਕਰਮਾਂ ਦੇ ਹਿਸਾਬ ਨਾਲ ਧਨ ਦੇਤਾ ਹੈ, ਕਿਸੇ ਨੂੰ ਕਿਹੜੀ ਜੂਨ ਵਿੱਚ ਪਾਤਾ ਹੈ, ਕਿਸੇ ਨੂੰ ਘੱਟ ਧਨ ਦੇਤਾ ਹੈ, ਕਿਸੇ ਨੂੰ ਵੱਧ ਦੇਤਾ ਹੈ, ਕਿਸੇ ਨੂੰ ਦੁੱਖ ਸੁੱਖ। ਤੇ ਦੁੱਖ ਕਹਿੰਦੇ ਦੁੱਖ ਮਾਲਕ ਦਿੰਦਾ ਨਹੀਂ ਹੈ, ਉਹ ਪਰਖਦਾ ਹੈ ਮਾਲਕ। ਕਹਿੰਦੇ ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਵਿੱਚ ਕਹਿੰਦੇ ਕਿ ਦੁੱਖ ਦਿੱਤਾ ਤੈਨੂੰ ਕੀ ਹੋ ਗਿਆ? ਦਾਰੂ। ਤੇ ਸੁੱਖ ਵਿੱਚ ਤੂੰ ਉਹਨੂੰ ਭੁੱਲ ਗਿਆ, ਹਉਮੈ ਵਿੱਚ ਆ ਗਿਆ।
ਤੇ ਹਉਮੈ ਕੇ ਨੂੰ ਕੀ ਕਿਹਾ ਹੈ? ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ ਸੁਨੋ ਜਨੋ, ਇਤ ਸੰਜਮ ਦੁਖ ਜਾਏ। ਤੇ ਹੁਣ ਕਿਸ ਤਰੀਕੇ ਨਾਲ ਜਾਏ? ਇਤ ਸੰਜਮ, ਨਾਨਕ ਕਹੇ ਸੁਨੋ ਜਨੋ, ਇਤ ਸੰਜਮ ਦੁਖ ਜਾਏ। ਤੇ ਇਸੇ ਤਰ੍ਹਾਂ ਅਸੀਂ ਸਵਾਸ ਅੰਦਰ ਜਾਏ ਤੇ ਵਾਹਿ ਕਰਨਾ ਹੈ, ਗਗਨ ਨੂੰ ਵਾਹਿਗੁਰੂ ਕਰਨਾ ਹੈ। ਤੇ ਸਾਡੇ ਸਵਾਸ ਔਦ ਘਟੇ ਦਿਨਸ ਰੈਨ ਨਾ ਰਹੇ, ਮਨ ਗੁਰਮਿਲ ਕਾਜ ਸਵਾਰੇ। ਸਵਾਸ ਤੇ ਘਟਦੇ ਜਾ ਰਹੇ ਨੇ, ਸਾਡਾ ਸਰੀਰ ਦਿਨ ਬਰ ਦਿਨ ਕਹਿੰਦੇ ਉੱਥੇ ਜਾ ਰਿਹਾ, ਸਾਡਾ ਸਰੀਰ ਨਾ ਸ਼ਮਸ਼ਾਨ ਵੱਲ ਜਾ ਰਿਹਾ ਹੈ, ਪਰ ਮਨ ਨੇ ਪਰਮਾਤਮਾ ਵੱਲ ਜਾਣਾ ਹੈ। ਮਨ ਪਰਮਾਤਮਾ ਵੱਲ ਨਹੀਂ ਗਿਆ, ਸਰੀਰ ਸ਼ਮਸ਼ਾਨ ਵੱਲ ਜਾ ਰਿਹਾ ਹੈ। ਸਰੀਰ ਨੇ ਤੇ ਖਤਮ ਹੋ ਜਾਣਾ ਇੱਕ ਦਿਨ, ਭਾਵ ਸਾਡੇ ਸਵਾਸ ਤੇ ਮੁੱਕਣੇ ਹਨ। ਤੇ ਅਸੀਂ ਉਹਦਾ ਲਾਹਾ ਖੱਟੀਏ, ਸਵਾਸ ਗ੍ਰਾਸ ਸਿਮਰਨ ਕਰੀਏ ਤੇ ਆਪਣੀ ਮੱਤ ਜਿਹੜੀ ਵਿਚਾਰ ਹੋ ਰਹੀ ਸੀ ਨਾ ਵਿੱਚ ਜੇ ਅਸੀਂ ਕਹਿ ਰਹੇ ਸੀ ਕਿ ਸਭ ਤੋਂ ਵੱਡੀ ਗੱਲ ਹੈਗੀ ਏ ਮਨ ਕੀ ਮਤ ਤਿਆਗੋ ਹਰ ਜਨ। ਫਿਰ ਕਹਿੰਦੇ ਨੇ ਇਹਾਂ ਬਾਤ ਕਠੈਨੀ, ਕਹਿੰਦੇ ਆਪਣੀ ਮੱਤ ਤੂੰ ਛੱਡ ਦੇ, ਗੁਰੂ ਦੀ ਮੱਤ ਲੈ। ਗੁਰੂ ਦੀ ਮੱਤ ਕੀ ਹੈ? ਚੌਦਾਂ ਸੌ ਤੀਹ ਅੰਗ ਵਿੱਚ ਦੱਸ ਰਹੇ ਨੇ, ਚੌਦਾਂ ਸੌ ਤੀਹ ਅੰਗ ਵਿੱਚ ਦੱਸ ਰਹੇ ਨੇ ਕਿ ਆਪਣੀ ਮੱਤ ਛੱਡ ਦੇ, ਮਨ ਪਰਦੇਸੀ ਪਿਆਰੇ ਆਓ ਘਰੇ। ਹੁਣ ਕਿਸ ਤਰ੍ਹਾਂ ਘਰ ਕਿਸ ਤਰ੍ਹਾਂ ਆਏਗਾ? ਜਿਹੜਾ ਕੋਈ ਮਿਲਿਆ ਹੋਏਗਾ ਤੇ ਉਹ ਹੀ ਪੁੱਛ ਦੱਸੇਗਾ। ਤੇ ਆਪ ਜੀ ਨੇ ਸੰਗਤ ਕਰਨੀ ਹੈ ਸਾਧੂ ਦੀ, ਪੂਰੇ ਸਾਧੂ ਦੀ। ਕਹਿੰਦੇ ਉਹ ਕਿਹੜਾ ਕਿਹੜਾ ਸਾਧੂ ਪੂਰਾ ਕੌਣ ਹੋਏਗਾ? ਕਹਿੰਦੇ ਗੁਰਬਾਣੀ ਦੱਸੋ ਸਾਨੂੰ, ਕਹਿੰਦੇ ਉਹਦੀ ਸੇਵਾ ਕਰੋ ਜਿਹੜਾ ਕਹਿੰਦੇ ਮਾਇਆ ਤੇ ਨਹੀਂ ਮੰਗਦਾ ਤੁਹਾਡੇ ਕੋਲ, ਜਾਂ ਕਹੇ ਕਿ ਇਹ ਅਖੰਡ ਪਾਠ ਰਖਵਾ ਲਓ ਜਾਂ ਫਲਾਣੇ ਗੁਰਦੁਆਰੇ ਤੁਸੀਂ ਚਿਲੀਆ ਕੱਟੋ। ਨਹੀਂ, ਜਿਹੜਾ ਨਾਮ ਦੀ ਗੱਲ ਕਰੇ, ਨਾਮ ਦੀ ਜਿਹੜਾ ਗੱਲ ਕਰੇਗਾ ਨਾ, ਉਹ ਇਹ ਪੂਰਨ ਸਾਧੂ। ਉਹ ਕਹਿੰਦੇ ਕਥਨੀ ਕਰੇ ਤੇ ਮਾਇਆ ਨਾਲ ਲੁੱਝੇ, ਉਹ ਵਾਲੇ ਸਾਧੂ ਨਾਲ ਸੰਗ ਨਹੀਂ ਕਰਨਾ। ਉਹ ਤੁਹਾਨੂੰ ਆਪ ਵੀ ਉਲਝਾਏ ਤੇ ਤੁਹਾਨੂੰ ਵੀ ਉਲਝਾ ਦੇਗਾ। ਜਿਹਨੂੰ ਅਸੀਂ ਬਾਰਾਂ ਮਾਹ ਦੀ ਬਾਣੀ 'ਚ ਪੜ੍ਹਦੇ ਹਾਂ, ਪਲਚ ਪਲਚ ਸਗਲੀ ਮੂਈ ਝੂਠੇ ਧੰਦੇ ਮੋਹ। ਉਹ ਤੁਹਾਨੂੰ ਇਸ ਤਰ੍ਹਾਂ ਦੇ ਉਲਝਾ ਦੇਗਾ ਕਿ ਤੁਸੀਂ ਆਪਣਾ ਚਾਹ ਕੇ ਵੀ ਨਹੀਂ ਨਿਕਲ ਸਕੋਗੇ। ਸੰਗਤ ਕਰੋਗੇ, ਕਹਿੰਦੇ ਸੰਗਤ ਕਰੀਏ ਸਾਧ ਕੀ, ਅੰਤ ਕਰੇ ਨਿਰਬਾਹ। ਕਹਿੰਦੇ ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਹ। ਕਹਿੰਦੇ ਉਹ ਸਾਧੂ ਦੀ ਸੰਗਤ ਨਾ ਕਰਨਾ, ਦੇਖਣ 'ਚ ਜਿਹੜਾ ਭੇਖੀ ਲੱਗੇ ਤੇ ਜਿਹੜਾ ਦੇਖਣ 'ਚ ਜਿਹੜਾ ਭੇਖੀ ਲੱਗੇ ਤੇ ਜਿਹੜਾ ਅੰਦਰੋਂ ਜਿਹਦੇ ਕੂੜਾ ਭਰਿਆ ਹੋਵੇ, ਕਥਨੀ ਕਰੇ ਤੇ ਮਾਇਆ ਨਾਲ ਲੁੱਝੇ। ਦੋ ਕੁ ਮਿੰਟ ਅਸੀਂ ਸਿਮਰਨ ਕਰਨਾ ਹੈ ਤੇ ਅਸੀਂ ਫਿਰ ਸਮਾਪਤੀ ਕਰਨੀ ਹੈ। ਫਿਰ ਅੱਗੇ ਵਿਚਾਰ ਕਰਾਂਗੇ, ਕਿਉਂਕਿ ਵਿਚਾਰ ਤੇ ਬਹੁਤ ਲੰਬੀ ਜਾਂਦੀ ਹੈ। ਗੱਲਾਂ ਗੁਰੂ ਦੀਆਂ ਕਰੀਏ ਖਤਮ ਹੀ ਨਹੀਂ ਹੁੰਦੀਆਂ। ਗੁਰਬਾਣੀ ਗੁਰਦੁਆਰਾ ਅਸੀਂ ਭੇਦ ਲੈਣਾ ਹੈ ਇਸ ਦਾ। ਦੋ ਕੁ ਮਿੰਟ ਸਿਮਰਨ ਕਰਨਾ, ਔਰ ਸਿਮਰਨ ਦੇਖੋ ਕਰਨਾ ਹੈ, ਗੁਰਬਾਣੀ ਸਾਨੂੰ ਦੱਸਦੀ ਹੈ ਮੂੰਦ ਲਈਏ ਦਰਵਾਜ਼ੇ, ਬਾਜੀ ਵਾਲੇ ਅਨਹਦ ਵਾਜੇ। ਇਹ ਨਹੀਂ ਮੂੰਦ ਲਈਏ ਦਰਵਾਜ਼ੇ, ਉਹ ਕਹਿੰਦੇ ਉਹ ਧਿਆਨ ਲਗਾਉਣਾ ਹੈ ਕਿਤੇ, ਜਿਵੇਂ ਬਗਲੇ ਵਾਲਾ ਧਿਆਨ ਨਹੀਂ ਲਗਾਉਣਾ ਹੈਗਾ। ਕਈ ਕਹਿੰਦੇ ਨੇ ਲਓ ਜੀ ਅੱਖ ਬੰਦ ਕਰਕੇ ਉਹ ਧਿਆਨ ਲਗਾਉਣਾ, ਨਹੀਂ, ਧਿਆਨ ਲਗਾਉਣਾ ਹੈ ਧੁਨ ਮੇ ਧਿਆਨ, ਨੇਤਰ ਬੰਦ ਕਰਕੇ ਮੂੰਦ ਲਈਏ ਦਰਵਾਜ਼ੇ, ਬਾਜੀ ਵਾਲੇ ਅਨਹਦ ਦਰਵਾਜ਼ੇ। ਬਾਜੇ ਕਿਹੜੇ ਨੇ? ਕਹਿੰਦੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਪਤ ਜਿਹੜਾ ਹੈ ਨਾ ਉਹ ਸੁਖਮ ਹੈਗਾ, ਉਹ ਅਦ੍ਰਿਸ਼ਟ ਨਹੀਂ ਹੈਗਾ। ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ, ਤੇ ਉਹਨੂੰ ਅਦ੍ਰਿਸ਼ਟ ਨੂੰ ਮਿਲਣਾ ਹੈ। ਅਹ ਉਹਨੂੰ ਕਿਹਾ ਕਿ ਅਗਮ ਅਗੋਚਰ ਸ਼ਬਦਿਆ ਪਕੜਿਆ ਗੁਰ ਸ਼ਬਦੀ, ਗੁਰ ਦਾ ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ। ਉਹ ਸ਼ਬਦ ਵੀ ਅਦ੍ਰਿਸ਼ਟ ਹੈ। ਉਹ ਸ਼ਬਦ ਹੈ ਨਹੀਂ ਲਿਖਣ ਪੜ੍ਹਨ ਵਿੱਚ ਨਹੀਂ, ਮਾਲਕ ਵੀ ਜਿਨ ਇਹ ਲਿਖੇ ਤੇ ਸਿਰ ਨਾਏ, ਜੇ ਫਰਮਾਏ ਤਿਵ ਤਿਵ ਪਾਏ, ਜੇਤਾ ਕੀਤਾ ਤੇਤਾ ਨਾ ਹੋਵੇ, ਨਾਵੇਂ ਨਾਹੀ ਕੋ ਥਾਓ। ਤੇ ਅਸੀਂ ਕਰ ਮਿੰਨਤ ਕਰ ਜੋਦੜੀ, ਹੁਣ ਮਿਲੇਗਾ ਉਹੀ ਹੀ ਜਿਹੜਾ ਮਾਲਕ ਦੀ ਗੱਲ ਸੁਣੇਗਾ ਤੇ ਆਪਣੀ ਜੋ ਮਨਮਤ ਹੈ ਉਹਨੂੰ ਤਿਆਗੇਗਾ। ਪਰ ਕਹਿੰਦੇ ਨੇ ਇਹ ਬੜੀ ਕਠਿਨ, ਮਨ ਕੀ ਮਤ ਤਿਆਗੋ ਹਰ ਜਨ, ਕਹਿੰਦੇ ਇਹਾ ਬਾਤ ਕਠੈਣੀ। ਪਰ ਜਦੋਂ ਮਾਲਕ ਦੇ ਅਗਰ ਸੱਚੇ ਮਨ ਨਾਲ ਜੋਦੜੀ ਕਰੋਗੇ, ਕਰ ਮਿਹਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਓ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਹਾਰੇ ਲੇਖੇ। ਦੋ ਕੁ ਮਿੰਟ ਅਸੀਂ ਨੇਤਰ ਬੰਦ ਕਰਕੇ ਸਿਮਰਨ ਕਰਨਾ ਹੈ ਸਭ ਨੇ, ਜਿਹੜਾ ਵੀ ਸੁਣ ਰਿਹਾ ਹੈ, ਸਮਝ ਰਿਹਾ ਹੈ, ਨੇਤਰ ਬੰਦ ਕਰਕੇ ਸਵਾਸ ਅੰਦਰ ਜਾਏ ਤੇ ਵਾਹਿ ਕਹਿਣਾ ਹੁੰਦਾ ਹੈ, ਗਗਨ ਨੂੰ ਆਏ ਤੇ ਗੁਰੂ ਕਹਿਣਾ ਹੁੰਦਾ ਹੈ। ਵੈਸੇ ਸਾਡਾ ਨਾ ਸਾਹ ਸੁਭਾਅ ਸਵਾਸ ਚੱਲ ਰਹੇ ਨੇ, ਪੇਟ ਥੋੜ੍ਹਾ ਜਿਹਾ ਅੰਦਰ ਹੁੰਦਾ ਹੈ, ਸਵਾਸ ਬਾਹਰ ਆਉਂਦਾ, ਫਿਰ ਉਹ ਆਪਣੀ ਜਗ੍ਹਾ ਤੇ ਆ ਜਾਂਦਾ ਹੈ। ਇਹਨੂੰ ਕਹਿੰਦੇ ਨੇ ਸਵਾਸ ਅੰਦਰ ਗਿਆ, ਬਾਹਰ ਆਇਆ, ਗਰਾਸ, ਸਵਾਸ ਗਰਾਸ। ਜੋ ਸਾਸ ਗਰਾਸ ਤੇ ਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਇਸ ਤਰੀਕੇ ਨਾਲ ਜਦੋਂ ਅਸੀਂ ਸਵਾਸ ਕਰਾਂਗੇ, ਇੱਕ ਜਿਹੜਾ ਹੈਗਾ ਨਾ ਅਸੀਂ ਵਰਤਮਾਨ ਵਿੱਚ ਰਹਿਣਾ ਹੈ। ਵਰਤਮਾਨ ਕਿਹੜਾ? ਇਹ ਜਿਹੜਾ ਮੈਂ ਹੁਣ ਇੱਕ ਸਾਸ ਲੈ ਲਿਆ, ਇਹ ਹੁਣ ਖਤਮ ਹੋ ਗਿਆ। ਹੁਣ ਜਿਹੜਾ ਆ ਰਿਹਾ ਵਾਹਿਗੁਰੂ ਵਾਹਿਗੁਰੂ, ਇਹ ਇਹ ਕਮਾਉਣਾ ਹੈ, ਵਰਤਮਾਨ ਵਿੱਚ ਰਹਿਣਾ ਹੈਗਾ। ਜਿਹੜਾ ਆਉਣ ਵਾਲਾ ਸਮਾਂ ਉਹ ਸਾਨੂੰ ਨਹੀਂ ਪਤਾ ਕੀ ਹੋਣਾ, ਜਿਹੜਾ ਬੀਤ ਗਿਆ ਹੈ ਉਹਦੇ ਖਤਮ ਹੀ ਹੋ ਗਿਆ।
ਆਓ ਦੋ ਕੁ ਮਿੰਟ ਸਿਮਰਨ ਕਰੀਏ। ਸਿਮਰਨ ਬਹੁਤ ਜ਼ਰੂਰੀ ਹੈ। ਗੁਰਬਾਣੀ ਸਾਨੂੰ ਬਾਰ-ਬਾਰ ਕਹਿ ਰਹੀ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗੁਰਮੰਤਰ ਹੀਨਸ ਜੋ ਪ੍ਰਾਣੀ, ਤੇ ਕਿਤੇ ਅਸੀਂ ਗੁਰਮੰਤਰ ਤੋਂ ਬਗੈਰ ਸਾਡਾ ਇਹ ਜਨਮ ਮਰਨ ਹੋ ਗਿਆ, ਜਨਮ ਤੇ ਹੋ ਗਿਆ ਹੈ, ਹੁਣ ਜੇ ਬਿਨਾਂ ਉਹ ਤੋਂ ਗੁਰਮੰਤਰ ਦਾ ਮਰਨ ਹੋ ਗਿਆ, ਫਿਰ ਅਸੀਂ ਆਵਾਗਮਨ ਦੇ ਚੱਕਰ 'ਚ ਆ ਜਾਂਗੇ। ਇਹ ਵਿਸ਼ਾ ਥੋੜ੍ਹਾ ਜਿਹਾ ਨਾ ਲੰਬਾ ਹੈ, ਫਿਰ ਅਗਲੀ ਵਾਰ ਵਿਚਾਰ ਕਰਾਂਗੇ ਗੁਰਮੰਤਰ ਬਾਰੇ। ਆਓ ਸਿਮਰਨ ਕਰੀਏ ਦੋ ਮਿੰਟ, ਨੇਤਰ ਬੰਦ ਕਰਕੇ ਧੁਨਵੇਂ ਧਿਆਨ, ਮੁਖ ਦੁਆਰਾ ਬੋਲਣਾ ਹੈ, ਕੰਨਾਂ ਦੁਆਰਾ ਸੁਣਨਾ ਹੈ। ਤੇ ਨੇਤਰ 'ਚ ਹਨੇਰਾ ਆ ਜਾਂਦਾ ਹੈ, ਤੇ ਇਹ ਨੇਤਰ 'ਚ ਹਨੇਰਾ ਹੈ ਨਾ, ਸਾਹਮਣੇ ਕਹਿੰਦੇ ਧਿਆਨ ਰੱਖਣਾ ਹੈ, ਸਾਹਮਣੇ। ਇੱਥੋਂ ਹੀ ਮਾਲਕ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ। ਇੱਥੋਂ ਹੀ ਸਾਹਮਣੇ ਆਪੇ ਕਰਤਾ ਕਰ ਕਰ ਵੇਖੇ ਦੇਂਦਾ ਸਾਸ ਗਿਰਾਹਾ ਹੈ। ਵਾਹਿਗੁਰੂ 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 ਵਾਹਿਗੁਰੂ। ਇਤਨੇ ਹੀ ਵਿਚਾਰ ਕਰਦਿਆਂ ਬੇਅੰਤ ਹੀ ਭੁੱਲਾਂ ਚੁੱਕਾਂ ਹੋਈਆਂ ਨੇ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।